ਸ਼ੇਰ।
ਤੁਸੀਂ ਸ਼ੇਰ ਤੇ ਮੈਂ ਤੁਹਾਨੂੰ ਮਿਲਣ ਆਇਆ ਵਾਂ। ਤੇ ਕਿਉਂਕਿ ਪੰਜਾਬ ਦਾ ਸ਼ੇਰ ਅਮਿਤ ਅਰੋੜਾ ਸਾਹਿਬ ਸਾਡੇ ਔਰ ਸ਼ਿਵ ਸੈਨਾ ਦੇ ਪ੍ਰਧਾਨ ਸਾਡੇ, ਔਰ ਅੱਜ ਸ਼ੇਰ ਨੂੰ ਬੱਬਰ ਸ਼ੇਰ ਮਿਲਣ ਆਇਆ ਵਾ, ਕਿਉਂਕਿ ਸ਼ੇਰ ਤੁਹਾਡੇ ਸਾਹਮਣੇ ਖੜਾ ਵਾ। ਲਾਇਨ।
ਲਾਇਨ ਨਾਲ ਕਰਦੇ ਨੇ ਨੀਟੂ ਸ਼ਟਰਾਂ ਵਾਲੇ ਜਿਹੜੇ ਬੱਬਰ ਸ਼ੇਰ ਨੇ।
ਪਿਆਰ ਕਰਦੇ ਆ ਜੀ।
ਦੇਖੋ, ਸ਼ੇਰ ਦੇ ਘਰ ਆਏ, ਸ਼ੇਰ ਲਈ ਮਾਨ ਸਨਮਾਨ ਦੀ ਗੱਲ ਹੈ, ਕਿਉਂਕਿ ਪੰਜਾਬ ਦਾ ਇੱਕ ਬਹੁਤ ਵਧੀਆ ਚਿਹਰਾ ਵੈ ਜਿਹੜਾ ਪੰਜਾਬ 'ਚ ਮੈਂ ਕਹਿੰਦਾ ਧੁਰੰਧਰ ਹੋ ਕੇ ਹਰ ਚੁਣਾਵ ਲੜਦਾ ਹੈ। ਔਰ ਇਹ ਬੱਬਰ ਸ਼ੇਰ ਹੈ, ਸ਼ੇਰ ਨਾਲ ਚੱਲਦਾ ਵੈ। ਕਿਹਦੇ ਨਾਲ?
ਸ਼ੇਰ ਨਾਲ।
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 ਔਰ ਸ਼ੇਰਾਂ ਨਾਲ ਚੱਲਦੇ ਆ
ਬੱਬਰ ਸ਼ੇਰ।
ਸ਼ੇਰ।
ਤੁਸੀਂ ਸ਼ੇਰ ਤੇ ਮੈਂ ਤੁਹਾਨੂੰ ਮਿਲਣ ਆਇਆ ਵਾਂ। ਤੇ ਕਿਉਂਕਿ ਪੰਜਾਬ ਦਾ ਸ਼ੇਰ ਅਮਿਤ ਅਰੋੜਾ ਸਾਹਿਬ ਸਾਡੇ ਔਰ ਸ਼ਿਵ ਸੈਨਾ ਦੇ ਪ੍ਰਧਾਨ ਸਾਡੇ, ਔਰ ਅੱਜ ਸ਼ੇਰ ਨੂੰ ਬੱਬਰ ਸ਼ੇਰ ਮਿਲਣ ਆਇਆ ਵਾ, ਕਿਉਂਕਿ ਸ਼ੇਰ ਤੁਹਾਡੇ ਸਾਹਮਣੇ ਖੜਾ ਵਾ। ਲਾਇਨ।
ਲਾਇਨ ਨਾਲ ਕਰਦੇ ਨੇ ਨੀਟੂ ਸ਼ਟਰਾਂ ਵਾਲੇ ਜਿਹੜੇ ਬੱਬਰ ਸ਼ੇਰ ਨੇ।
ਪਿਆਰ ਕਰਦੇ ਆ ਜੀ।
ਦੇਖੋ, ਸ਼ੇਰ ਦੇ ਘਰ ਆਏ, ਸ਼ੇਰ ਲਈ ਮਾਨ ਸਨਮਾਨ ਦੀ ਗੱਲ ਹੈ, ਕਿਉਂਕਿ ਪੰਜਾਬ ਦਾ ਇੱਕ ਬਹੁਤ ਵਧੀਆ ਚਿਹਰਾ ਵੈ ਜਿਹੜਾ ਪੰਜਾਬ 'ਚ ਮੈਂ ਕਹਿੰਦਾ ਧੁਰੰਧਰ ਹੋ ਕੇ ਹਰ ਚੁਣਾਵ ਲੜਦਾ ਹੈ। ਔਰ ਇਹ ਬੱਬਰ ਸ਼ੇਰ ਹੈ, ਸ਼ੇਰ ਨਾਲ ਚੱਲਦਾ ਵੈ। ਕਿਹਦੇ ਨਾਲ?
ਸ਼ੇਰ ਨਾਲ।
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 ਔਰ ਸ਼ੇਰਾਂ ਨਾਲ ਚੱਲਦੇ ਆ
ਬੱਬਰ ਸ਼ੇਰ।
ਸ਼ੇਰ।
ਤੁਸੀਂ ਸ਼ੇਰ ਤੇ ਮੈਂ ਤੁਹਾਨੂੰ ਮਿਲਣ ਆਇਆ ਵਾਂ। ਤੇ ਕਿਉਂਕਿ ਪੰਜਾਬ ਦਾ ਸ਼ੇਰ ਅਮਿਤ ਅਰੋੜਾ ਸਾਹਿਬ ਸਾਡੇ ਔਰ ਸ਼ਿਵ ਸੈਨਾ ਦੇ ਪ੍ਰਧਾਨ ਸਾਡੇ, ਔਰ ਅੱਜ ਸ਼ੇਰ ਨੂੰ ਬੱਬਰ ਸ਼ੇਰ ਮਿਲਣ ਆਇਆ ਵਾ, ਕਿਉਂਕਿ ਸ਼ੇਰ ਤੁਹਾਡੇ ਸਾਹਮਣੇ ਖੜਾ ਵਾ। ਲਾਇਨ।
ਲਾਇਨ ਨਾਲ ਕਰਦੇ ਨੇ ਨੀਟੂ ਸ਼ਟਰਾਂ ਵਾਲੇ ਜਿਹੜੇ ਬੱਬਰ ਸ਼ੇਰ ਨੇ।
ਪਿਆਰ ਕਰਦੇ ਆ ਜੀ।
ਦੇਖੋ, ਸ਼ੇਰ ਦੇ ਘਰ ਆਏ, ਸ਼ੇਰ ਲਈ ਮਾਨ ਸਨਮਾਨ ਦੀ ਗੱਲ ਹੈ, ਕਿਉਂਕਿ ਪੰਜਾਬ ਦਾ ਇੱਕ ਬਹੁਤ ਵਧੀਆ ਚਿਹਰਾ ਵੈ ਜਿਹੜਾ ਪੰਜਾਬ 'ਚ ਮੈਂ ਕਹਿੰਦਾ ਧੁਰੰਧਰ ਹੋ ਕੇ ਹਰ ਚੁਣਾਵ ਲੜਦਾ ਹੈ। ਔਰ ਇਹ ਬੱਬਰ ਸ਼ੇਰ ਹੈ, ਸ਼ੇਰ ਨਾਲ ਚੱਲਦਾ ਵੈ। ਕਿਹਦੇ ਨਾਲ?
ਸ਼ੇਰ ਨਾਲ।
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 ਔਰ ਸ਼ੇਰਾਂ ਨਾਲ ਚੱਲਦੇ ਆ
ਬੱਬਰ ਸ਼ੇਰ।